ਲਾਇਆ ਜੀ ਉਹਦੇ ਬਾਰੇ।
ਤੇ ਜਿਹੜੇ ਅੱਜ ਆਪਾਂ ਬੈਂਚ ਲਾਏ ਆ ਮਿਸ਼ਨ ਚੌਂਕ ਦੇ ਵਿੱਚ, ਇੱਕ ਤਾਂ ਪਿਛਲੇ ਦਿਨੀ ਦੇਖਣ ਦੇ ਵਿੱਚ ਆਇਆ ਸੀਗਾ ਕਿ ਸ਼ਹਿਰ ਦੇ ਕੁਝ ਲੋਕ ਇੱਥੇ ਆ ਕੇ ਆਪਣੀਆਂ ਗੱਡੀਆਂ ਪਾਰਕ ਕਰਦੇ ਨੇ, ਜਿਹਦੇ ਕਰਕੇ ਇਸ ਚੌਂਕ ਦੇ ਵਿੱਚ ਇੱਕ ਤਾਂ ਬਿਊਟੀਫਿਕੇਸ਼ਨ ਦਾ ਜਿਹੜਾ ਵਾ ਉਹ ਖਰਾਬ ਹੁੰਦੀ ਸੀਗੀ। ਉਸ ਤੋਂ ਇਲਾਵਾ ਇਸ ਚੌਂਕ ਦੇ ਵਿੱਚ ਇੱਕ ਬਹੁਤ ਹਿਸਟੋਰੀਕਲ ਚਰਚ ਹੈ, ਹਿਸਟੋਰੀਕਲ ਸਕੂਲ ਹੈ, ਜਿਸ ਦੇ ਬੱਚਿਆਂ ਨੂੰ ਸਵੇਰੇ ਸਕੂਲ ਆਉਣ ਦੇ ਟਾਈਮ ਤੇ ਦਿੱਕਤ ਆਉਂਦੀ ਸੀ, ਦੁਪਹਿਰ ਨੂੰ ਜਦੋਂ ਛੁੱਟੀ ਹੁੰਦੀ ਸੀ ਉਦੋਂ ਉਹਨਾਂ ਨੂੰ ਦਿੱਕਤ ਆਉਂਦੀ ਸੀ, ਇੱਥੇ ਜਾਮ ਲੱਗਦਾ ਸੀਗਾ। ਇਹਦੇ ਕਰਕੇ ਮੇਰੀ ਐਸਐਸਪੀ ਸਾਹਿਬ ਨਾਲ ਗੱਲ ਹੋਈ ਤੇ ਇੱਥੋਂ ਪਹਿਲਾਂ ਆਪਾਂ ਉਪਰਾਲਾ ਕੀਤਾ ਇੱਥੋਂ ਗੱਡੀਆਂ ਚੁਕਾਉਣ ਦਾ। ਉਸ ਤੋਂ ਬਾਅਦ ਵੀ ਕੁਝ ਲੋਕ ਨਹੀਂ ਹਟ ਰਹੇ ਸੀ। ਅੱਜ ਆਪਾਂ ਇੱਥੇ ਇੱਕ ਬੈਂਚਾਂ ਦਾ ਉਪਰਾਲਾ ਕੀਤਾ ਕਿ ਆਪਾਂ ਇੱਥੇ ਬੈਂਚ ਲਵਾਈਏ ਤਾਂ ਕਿ ਇੱਕ ਤਾਂ ਲੋਕਾਂ ਨੂੰ ਇੱਥੇ ਗੱਡੀ ਲਗਾਉਣ ਦੇ ਵਿੱਚ ਦਿੱਕਤ ਆਵੇ ਤਾਂ ਲੋਕ ਗੱਡੀਆਂ ਨਾ ਲਗਾ ਸਕਣ। ਇਸ ਤੋਂ ਇਲਾਵਾ ਇਹ ਬੈਂਚਾਂ ਦੇ ਨਾਲ ਇੱਕ ਬਿਊਟੀਫਿਕੇਸ਼ਨ ਕਰਨ ਦਾ ਉਪਰਾਲਾ ਹੈ। ਔਰ ਆਉਣ ਵਾਲੇ ਟਾਈਮ ਦੇ ਵਿੱਚ ਜਿਸ ਤਰ੍ਹਾਂ ਆਪਾਂ ਚਰਚ ਲੇਨ ਦੇ ਵਿੱਚ ਬੈਂਚ ਲਗਵਾਏ ਆ, ਸਾਹਮਣੇ ਸਕੂਲ ਦੀ ਦੀਵਾਰ ਦੇ ਕੋਲ ਵੀ ਬੈਂਚ ਲਗਵਾਵਾਂਗੇ ਅਤੇ ਨਾਲ ਹੀ ਇਸ ਚੌਂਕ ਦੇ ਵਿੱਚ ਇੱਕ ਚੌਂਕ ਬਣਾਇਆ ਜਾਵੇਗਾ, ਪ੍ਰੋਪਰ ਚੌਂਕ ਬਣੇਗਾ ਤਾਂ ਜੋ ਇਸ ਚੌਂਕ ਦੀ ਬਿਊਟੀਫਿਕੇਸ਼ਨ ਕਰਵਾਈ ਜਾ ਸਕੇ। ਇਹ ਸਾਰਾ ਜਿਹੜਾ ਕ੍ਰੈਡਿਟ ਹੈ ਮੈਡਮ ਮਨਜੀਤ ਮੱਲ, ਜਿਹੜੇ ਕਿ ਐਵਲਨ ਸਕੂਲ ਦੇ ਪ੍ਰਿੰਸੀਪਲ ਨੇ, ਚਰਚ ਦੇ ਪਾਸਟਰ ਪਾਸਟਰ ਜੌਨਸਨ ਨੂੰ ਜਾਂਦਾ, ਕਿਉਂਕਿ ਇਹਨਾਂ ਨੇ ਬਾਰ-ਬਾਰ ਮੀਡੀਆ ਦੇ ਰਾਹੀਂ ਅਤੇ ਇੱਕ ਅੱਧੀ ਵਾਰੀ ਮੇਰੇ ਨਾਲ ਗੱਲ ਕਰ ਕੀਤੀ ਤਾਂ ਇਹਨਾਂ ਦੇ ਕਹਿਣ ਦੇ ਉੱਤੇ, ਇਹਨਾਂ ਦੀ ਗੱਲ ਦੇ ਉੱਤੇ ਫੁੱਲ ਚੜਾਉਂਦਿਆਂ ਹੋਇਆ ਮੈਂ ਆਪਣੇ ਨਗਰ ਨਿਗਮ ਪਠਾਨਕੋਟ ਦੇ ਐਸਡੀਓ ਅਮਨ ਜੀ, ਜੇਈ ਸਾਹਿਬ ਬੇਦੀ ਜੀ, ਐਕਸੀਅਨ ਪਰਮਜੀਤ ਪਰਮਜੋਤ ਜੀ ਨੂੰ ਕਿਹਾ ਅਤੇ ਉਹਨਾਂ ਨੇ ਇਸ ਗੱਲ ਦਾ ਸੰਗਿਆਨ ਲੈਂਦਿਆਂ ਹੋਇਆ ਇਹਦੇ ਉੱਤੇ ਤੁਰੰਤ ਕਾਰਵਾਈ ਕੀਤੀ। ਇਸ ਦੇ ਲਈ ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ ਹਾਂ।
नमस्कार, मैं principal Evelyn girls senior secondary school Manjeet Mal आज तहे दिल से धन्यवाद करती हूँ ट्रैफिक पुलिस का, जिसने अपना बहुमूल्य योगदान दिया और यहाँ से जितने वाहन चौक में खड़े होते थे उनको उठवाया। और मैं धन्यवाद करती हूँ म्यूनसिपल कॉरपोरेशन का, जिनके सहयोग से यहाँ पे आज बेंच जो है वो स्थापित किए गए हैं। और मिस्टर अशोक कुमार का मैं धन्यवाद करती हूँ, जिन्होंने इसमें अहम भूमिका निभाई है और आगे बढ़कर ये सारा पूरा काम करने में अपना योगदान दिया है। स्कूल के बच्चों को वाकई में बहुत दिक्कत आती थी और यहाँ पे जब वाहन खड़े होते थे तो कई अनहोनी जो घटनाएं उनके भी होने की संभावना थी, लेकिन एक साइड पे अभी बेंच लगाए गए हैं और उम्मीद करते हैं कि दूसरी साइड पे भी, स्कूल की साइड पे भी बेंच लगाए जाएंगे ताकि सब दिक्कत जो है वो सॉल्व हो सके और सारे बच्चों को किसी भी तरह की मुश्किल ना आए। धन्यवाद, thank you.
ਅਸੀਂ ਧੰਨਵਾਦੀ ਹਾਂ ਆਪ ਜੀ ਦੇ, ਸਰਕਾਰ ਦੇ ਔਰ ਆਪ ਦੇ ਜਿਹੜੇ ਵਰਕਰਸ ਨੇ, ਅ, ਕੇਵਲ ਜੀ, ਆਪਣੇ ਅਨਿਲ ਲਾਲ ਜੀ, ਇਹਨਾਂ ਦਾ ਧੰਨਵਾਦ ਕਰਨੇ ਆ ਕਿ ਇਹਨਾਂ ਨੇ ਬਹੁਤ ਵੱਡਾ ਉਪਰਾਲਾ ਕਰਕੇ ਇਸ ਚੌਂਕ ਦੇ ਵਿੱਚੋਂ ਗੱਡੀਆਂ ਨੂੰ ਚੁਕਵਾ ਕੇ ਇਹ ਬੈਂਚ ਲਗਵਾਏ ਨੇ, ਜਿਹਦੇ ਕਰਕੇ ਆਉਣ ਜਾਣ ਵਾਲੇ ਲੋਕੀ ਜਦੋਂ ਰਾਤ ਨੂੰ ਸੈਰ 'ਚ ਨਿਕਲਦੇ ਆ, ਉਹ ਇਸ ਬੈਂਚ ਤੇ ਬੈਠ ਕੇ ਇਹ ਇਸ ਚੌਕ ਦਾ ਆਨੰਦ ਉਠਾ ਸਕਣਗੇ। ਔਰ ਉਹਦੇ ਨਾਲ ਨਾਲ ਅਸੀਂ ਰਿਕੁਐਸਟ ਕਰਨੇ ਆ ਕਿ ਸਾਹਮਣੇ ਵਾਲੀ ਸਾਈਡ ਤੇ, ਐਵਲਨ ਸਕੂਲ ਦੀ ਸਾਈਡ ਤੇ ਵੀ ਇਹ ਬੈਂਚ ਲੱਗਣੇ ਚਾਹੀਦੇ ਆ, ਤਾਂ ਜੋ ਜਦੋਂ ਬੱਚਿਆਂ ਨੂੰ ਛੁੱਟੀ ਹੁੰਦੀ ਹੈ ਤੇ ਇੱਥੇ ਬਹੁਤ ਸਾਰੀਆਂ ਕਾਰਾਂ ਜੇ ਖੜੀਆਂ ਰਹਿੰਦੀਆਂ ਨੇ, ਜਿਸ ਕਰਕੇ ਬੱਚਿਆਂ ਨੂੰ ਬਹੁਤ ਤਕਲੀਫ ਹੁੰਦੀ ਹੈ। ਔਰ ਅਸੀਂ ਪ੍ਰਸ਼ਾਸਨ ਅੱਗੇ ਬੇਨਤੀ ਕਰਨੇ ਆ ਕਿ ਆਉਣ ਵਾਲੇ ਸਮੇਂ 'ਚ ਸਾਹਮਣੇ ਜਿਹੜੀ ਦੀਵਾਰ ਸਕੂਲ ਦੀ ਹੈ, ਉੱਥੇ ਵੀ ਬੈਂਚ ਲਗਾਏ ਜਾਣ। ਅਸੀਂ ਆਪ ਸਰਕਾਰ ਦੇ ਬਹੁਤ ਧੰਨਵਾਦੀ ਹਾਂ ਔਰ ਧੰਨਵਾਦੀ ਹਾਂ ਕੇਵਲ ਜੀ ਦੇ, ਅਨਿਲ ਜੀ ਦੇ, ਜਿਨ੍ਹਾਂ ਦੇ ਉਪਰਾਲੇ ਨਾਲ ਔਰ ਪ੍ਰਿੰਸੀਪਲ ਮੈਮ ਦੇ ਉਪਰਾਲੇ ਨਾਲ ਔਰ ਸਾਡੇ ਪਾਸਟਰ ਜੀ ਜੌਨਸਨ ਜੀ ਦੇ ਉਪਰਾਲੇ ਨਾਲ ਇਹ ਇੱਕ ਕਾਮਯਾਬੀ ਸਾਨੂੰ ਮਿਲੀ ਹੈ। ਅਸੀਂ ਇਹਨਾਂ ਸਾਰਿਆਂ ਦਾ ਧੰਨਵਾਦ ਕਰਨੇ ਹਾਂ। Thank you ਜੀ।